ਜੀ ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਖਿਡਾਰੀ ਬਣਨਾ ਦੋਸਤੋ ਜ਼ਿੰਦਗੀ ਦੇ ਵਿੱਚ ਕੋਈ ਸੌਖਾ ਕੰਮ ਨਹੀਂ, ਬਹੁਤ ਔਖਾ। ਤੇ ਸੂਰਜ ਦੀਆਂ ਅੱਖਾਂ ਮਲਣ ਤੋਂ ਪਹਿਲਾਂ ਖਿਡਾਰੀ ਨੂੰ ਉੱਠਣਾ ਪੈਂਦਾ ਤੇ ਆ ਕੇ ਆਪਣਾ ਗਰਾਊਂਡਾਂ ਦੇ ਵਿੱਚ ਪਸੀਨਾ ਬਹਾਉਣਾ ਪੈਂਦਾ। ਕਹਿੰਦੇ ਵੀ ਜੇ ਹੀਰੇ ਨੂੰ ਪਛਾਣਨਾ ਤੇ ਜੌਹਰੀ ਦੀ ਲੋੜ ਹੁੰਦੀ ਹੈ, ਤੇ ਉਸੇ ਤਰ੍ਹਾਂ ਖੇਡਾਂ ਦੇ ਵਿੱਚ ਉਹ ਜੌਹਰੀ ਦਾ ਕੰਮ ਤੇ ਕੋਚ ਸਾਹਿਬਾਨ ਵੱਲੋਂ ਕੀਤਾ ਜਾਂਦਾ। ਕੋਚ ਸਾਹਿਬ ਵੱਲੋਂ ਇਹ ਵੀ ਦੱਸਿਆ ਜਾਂਦਾ ਕਿ ਜੇ ਜਿੱਤ ਜ਼ਰੂਰੀ ਨਹੀਂ ਤੇ ਸਾਨੂੰ ਹਾਰ ਤੋਂ ਵੀ ਸਿੱਖਣ ਨੂੰ ਬਹੁਤ ਕੁਝ ਮਿਲਦਾ ਆ। ਤੇ ਸਾਡੇ ਨਾਲ ਮੌਜੂਦ ਆ ਕੋਚ ਸਾਹਿਬ ਰਾਕੇਸ਼ ਕੁਮਾਰ, ਜਿਹੜੇ ਨੈਸ਼ਨਲ ਲੈਵਲ ਦੇ ਖਿਡਾਰੀ ਆ। ਤੇ ਆਪਾਂ ਉਹਨਾਂ ਤੋਂ ਜਾਣਾਂਗੇ ਉਹਨਾਂ ਦੀ ਗਰਾਊਂਡ ਦੀ ਜਿਹੜੀ ਰੁਟੀਨ ਆ ਤੇ ਉਹ ਰੋਜ਼ਾਨਾ ਕਿਵੇਂ ਆ ਕੇ ਪ੍ਰੈਕਟਿਸ ਕਰਾਉਂਦੇ ਆ।
ਤੇ ਮੈਂ ਕੋਈ ਪੈਸਾ ਨਹੀਂ ਲੈਂਦਾ ਕਿਸੇ ਕੋਲ, ਮੈਂ ਫ੍ਰੀ ਕੋਚਿੰਗ ਦਿੰਦਾ।
ਠੀਕ ਹੈ।
ਅੱਜ ਤੋਂ ਨਹੀਂ, ਸ਼ੁਰੂ ਤੋਂ ਹੀ ਮੇਰਾ ਹਾਲ ਇਹੀ ਹੈ, ਸੇਮ ਚੱਲਦਾ।
ਮੈਂ ਤੁਹਾਨੂੰ ਵੇਖ ਰਿਹਾ ਤੁਸੀਂ ਬੱਚੇ ਨਾਲੋਂ ਜ਼ਿਆਦਾ ਤੁਹਾਡਾ ਵੀ ਜ਼ੋਰ ਲੱਗ ਰਿਹਾ।
ਕੋਈ ਵੀ ਗੇਮ ਲੈ ਲਓ ਤੁਸੀਂ, ਬਾਸਕਟਬਾਲ ਆ, ਕਬੱਡੀ ਆ, ਜਦ ਤੱਕ ਅਸੀਂ ਵਿੱਚ ਇਨਵੋਲਵ ਖੁਦ ਨਹੀਂ ਹੁੰਦੇ ਉਦ ਤੱਕ ਬੱਚੇ ਨੂੰ ਸਿਖਾ ਹੀ ਨਹੀਂ ਸਕਦੇ। ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਘਰਾਂ ਚੋਂ ਕੱਢ ਕੇ ਗਰਾਊਂਡਾਂ 'ਚ ਭੇਜੋ। ਉਹ ਇੱਕ ਤਾਂ ਨਸ਼ਿਆਂ ਤੋਂ ਬਚੇ ਰਹਿਣਗੇ, ਅਗਲਾ ਉਹ ਜਿਹੜੇ ਫੋਨ, ਟੀਵੀ, ਗੇਮਸ, ਜਿਹੜੀਆਂ ਵੀਡੀਓ ਗੇਮਸ ਨੇ, ਉਹਨਾਂ ਤੋਂ ਬਚੇ ਰਹਿਣਗੇ। ਆਰਮੀ ਦੀ ਭਰਤੀ, ਪੰਜਾਬ ਪੁਲਿਸ ਦੀ ਭਰਤੀ, ਨਾਲ ਨਾਲ ਉਹਦੀ ਵੀ ਅਸੀਂ ਸਰ ਟ੍ਰੇਨਿੰਗ ਦਿੰਦੇ ਆ। ਸਾਡੇ ਕੋਲ ਬੱਚੇ ਖੇਡਦੇ ਆ, ਇਹਨਾਂ ਨੂੰ ਅਸੀਂ ਆਰਮੀ ਤੇ ਪੰਜਾਬ ਪੁਲਿਸ ਲਈ ਵੀ ਤਿਆਰ ਕਰਦੇ ਪਏ ਆ।
ਇਹ ਵਿਚਾਰ ਉਸ ਬੰਦੇ ਦੀ ਹੋ ਸਕਦਾ ਜਿਹੜਾ ਖੁਦ ਮਿਹਨਤ ਕਰਕੇ ਇੱਥੋਂ ਤੱਕ ਪਹੁੰਚਿਆ ਹੋਵੇ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਜਿਵੇਂ ਤੁਸੀਂ ਮੁੱਖ ਝਲਕਾਂ ਤਾਂ ਦੇਖ ਹੀ ਲਿਆ, ਤੁਸੀਂ ਸਮਝ ਗਏ ਹੋਵੋਗੇ ਕਿ ਅੱਜ ਦਾ ਆਪਣਾ ਟੌਪਿਕ ਕੀ ਹੈ। ਤੇ ਦੋਸਤੋ, ਖੇਡਾਂ ਦੀ ਗੱਲ ਕਰੀਏ ਤਾਂ ਖੇਡਾਂ ਸਾਡਾ ਸਰੀਰਕ ਵਿਕਾਸ ਨਹੀਂ, ਨਾਲ ਦੀ ਨਾਲ ਮਾਨਸਿਕ ਵਿਕਾਸ ਵੀ ਕਰਦੀਆਂ। ਤੇ ਖਿਡਾਰੀ ਬਣਨਾ ਦੋਸਤੋ ਜ਼ਿੰਦਗੀ ਦੇ ਵਿੱਚ ਕੋਈ ਸੌਖਾ ਕੰਮ ਨਹੀਂ, ਬਹੁਤ ਔਖਾ। ਤੇ ਸੂਰਜ ਦੀਆਂ ਅੱਖਾਂ ਮਲਣ ਤੋਂ ਪਹਿਲਾਂ ਖਿਡਾਰੀ ਨੂੰ ਉੱਠਣਾ ਪੈਂਦਾ ਤੇ ਆ ਕੇ ਆਪਣਾ ਗਰਾਊਂਡਾਂ ਦੇ ਵਿੱਚ ਪਸੀਨਾ ਬਹਾਉਣਾ ਪੈਂਦਾ। ਤੇ ਅਗਰ ਜੇ ਵਧੀਆ ਖਿਡਾਰੀ ਤਿਆਰ ਕਰਨਾ ਹੋਵੇ ਤੇ ਉਹਦੇ ਲਈ ਕਹਿੰਦੇ ਵੀ ਜੇ ਹੀਰੇ ਨੂੰ ਪਛਾਣਨਾ ਤੇ ਜੌਹਰੀ ਦੀ ਲੋੜ ਹੁੰਦੀ ਹੈ, ਤੇ ਉਸੇ ਤਰ੍ਹਾਂ ਖੇਡਾਂ ਦੇ ਵਿੱਚ ਉਹ ਜੌਹਰੀ ਦਾ ਕੰਮ ਤੇ ਕੋਚ ਸਾਹਿਬਾਨ ਵੱਲੋਂ ਕੀਤਾ ਜਾਂਦਾ। ਤੇ ਜੇ ਖਿਡਾਰੀ 5 ਵਜੇ ਉੱਠਦਾ ਤਾਂ ਕੋਚ ਸਾਹਿਬ ਨੂੰ 4:30, 4:45 ਗਰਾਊਂਡ ਦੇ ਵਿੱਚ ਪਹੁੰਚਣਾ ਪੈਂਦਾ। ਤੇ ਇੱਕ ਕੋਚ ਸਾਹਿਬ ਹੀ ਇਹੋ ਜਿਹੇ ਮਤਲਬ ਖਿਡਾਰੀ ਦੇ ਦਿਸ਼ਾ ਨਿਰਦੇਸ਼ ਹੁੰਦੇ ਆ, ਜਿਹੜਾ ਖਿਡਾਰੀ ਵਿੱਚ ਡਿਸਿਪਲਨ ਲੈ ਕੇ ਆਉਂਦੇ ਆ, ਉਸ ਦੇ ਵਿੱਚ ਆਤਮ ਵਿਸ਼ਵਾਸ ਭਰਦੇ ਆ ਤਾਂ ਮਾੜੇ ਸਮੇਂ ਨੂੰ ਨਜਿੱਠਣ ਦਾ ਜਿਹੜਾ ਹੌਸਲਾ ਉਹਨਾਂ ਦੇ ਵਿੱਚ ਭਰਦੇ ਆ। ਤੇ ਕੋਚ ਸਾਹਿਬ ਵੱਲੋਂ ਇਹ ਵੀ ਦੱਸਿਆ ਜਾਂਦਾ ਕਿ ਜੇ ਜਿੱਤ ਜ਼ਰੂਰੀ ਨਹੀਂ ਤੇ ਸਾਨੂੰ ਹਾਰ ਤੋਂ ਵੀ ਸਿੱਖਣ ਨੂੰ ਬਹੁਤ ਕੁਝ ਮਿਲਦਾ ਆ। ਤੇ ਉਸੇ ਤਰ੍ਹਾਂ ਆਪਾਂ ਅੱਜ ਪਿੰਡ ਸੈਦਪੁਰ ਵਿਖੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਖੜ੍ਹੇ ਆ ਤੇ ਜਿੱਥੇ ਰੋਜ਼ਾਨਾ ਸਵੇਰੇ 5 ਵਜੇ ਤੋਂ ਲੈ ਕੇ 7-8 ਵਜੇ ਤੱਕ ਕੋਚ ਰਕੇਸ਼ ਕੁਮਾਰ RCF ਤੋਂ ਆ ਕੇ ਖਿਡਾਰੀਆਂ ਨੂੰ ਰੋਜ਼ਾਨਾ ਇੱਥੇ ਟ੍ਰੇਨਿੰਗ ਦਿੰਦੇ ਆ ਤੇ ਬਹੁਤ ਵਧੀਆ ਉਹਨਾਂ ਨੂੰ ਮਿਹਨਤ ਕਰਾਉਂਦੇ ਆ। ਤੇ ਆਪਾਂ ਵੀਡੀਓ ਦੇ ਵਿੱਚ ਵੀ ਬੱਚਿਆਂ ਦੇ ਪ੍ਰੈਕਟਿਸ ਕਰਾਉਂਦੇ ਆ, ਉਹਨਾਂ ਦੀ ਹਾਰਡ ਮਿਹਨਤ ਕਰਦੇ ਦੀ ਆਪਾਂ ਕਲਿੱਪ ਲਾਵਾਂਗੇ। ਤੇ ਇਕੱਲਾ ਖਿਡਾਰੀਆਂ ਦਾ ਜ਼ੋਰ ਨਹੀਂ ਲਵਾਉਂਦੇ, ਬਰਾਬਰ ਆਪ ਵੀ ਉਹ ਖਿਡਾਰੀਆਂ ਦੇ ਨਾਲ ਓਨਾ ਹੀ ਸਹਿਯੋਗ ਕਰਦੇ ਆ ਜਿੰਨਾ ਖਿਡਾਰੀਆਂ ਦਾ ਜ਼ੋਰ ਲੱਗਦਾ। ਤੇ ਬਾਕੀ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ, ਪੂਰੀ ਜਾਣਕਾਰੀ ਜਾਣਾਂਗੇ ਉਹ ਕਿੰਨੇ ਸਮੇਂ ਤੋਂ ਇਸ ਗਰਾਊਂਡ ਦੇ ਵਿੱਚ ਆ ਕੇ ਮਿਹਨਤ ਕਰਵਾ ਰਹੇ ਆ ਤੇ ਕਿੰਨੇ ਸਮੇਂ ਤੋਂ ਖੇਡ ਦੇ ਨਾਲ, ਬਾਸਕਟਬਾਲ ਦੇ ਨਾਲ ਜੁੜੇ ਹੋਏ ਆ। ਤੇ ਪੂਰੀ ਜਾਣਕਾਰੀ ਲਈ ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਜੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਤੇ ਜਰੂਰ ਕਰਨਾ। ਤੇ ਆਜੋ ਆਪਾਂ ਮਿਲਦੇ ਹਾਂ ਕੋਚ ਸਾਹਿਬ ਨਾਲ। ਹਾਂਜੀ ਦੋਸਤੋ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਆ ਖਿਡਾਰੀਆਂ ਬਾਰੇ ਤੇ ਕੋਚ ਸਾਹਿਬਾਨ ਬਾਰੇ, ਤੇ ਸਾਡੇ ਨਾਲ ਮੌਜੂਦ ਆ ਕੋਚ ਸਾਹਿਬ ਰਾਕੇਸ਼ ਕੁਮਾਰ, ਜਿਹੜੇ ਨੈਸ਼ਨਲ ਲੈਵਲ ਦੇ ਖਿਡਾਰੀ ਆ ਤੇ ਗਰਾਊਂਡ ਦੇ ਵਿੱਚ ਜਿਹੜਾ ਉਹਨਾਂ ਦਾ ਰੋਜ਼ਾਨਾ ਸਾਥ ਦਿੰਦੇ ਆ ਸਰਦਾਰ ਕੁਲਬੀਰ ਸਿੰਘ ਜੀ, ਪੀਟੀ ਟੀਚਰ। ਤੇ ਆਪਾਂ ਉਹਨਾਂ ਤੋਂ ਜਾਣਾਂਗੇ ਉਹਨਾਂ ਦੀ ਗਰਾਊਂਡ ਦੀ ਜਿਹੜੀ ਰੁਟੀਨ ਆ ਤੇ ਉਹ ਰੋਜ਼ਾਨਾ ਕਿਵੇਂ ਆ ਕੇ ਪ੍ਰੈਕਟਿਸ ਕਰਾਉਂਦੇ ਆ। ਤੇ ਭਾਜੀ, ਤੇ ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਵੀਡੀਓ ਦੇ ਵਿੱਚ।
ਮਿਹਰਬਾਨੀ ਤੁਹਾਡੀ ਬਹੁਤ ਬਹੁਤ ਜੀ।
ਤੇ ਦੂਸਰਾ ਤੁਹਾਡਾ ਧੰਨਵਾਦ ਆ, ਤੁਸੀਂ ਸਾਡੇ ਇਲਾਕੇ ਦੇ ਵਿੱਚ ਆ ਗਏ ਤੇ ਸਾਡੇ ਬੱਚਿਆਂ ਨੂੰ ਖੇਡਾਂ ਨਾਲ ਜੋੜ ਰਹੇ ਆ। ਤੇ ਪਹਿਲਾਂ ਤੁਸੀਂ ਆਪਣਾ ਨਾਮ ਤੇ ਆਪਣੇ ਬਾਰੇ ਜਾਣਕਾਰੀ ਦਿਓ ਤੁਸੀਂ।
ਸਰ, ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ।
ਠੀਕ ਆ ਜੀ।
ਮੈਂ ਸਰ ਇੱਥੇ 2022 ਚ ਇੱਥੇ ਆਇਆ ਹੋਇਆ ਸੀਗਾ ਪਹਿਲੀ ਫਸਟ ਟਾਈਮ ਤਰਨਤਾਰਨ ਨੂੰ ਟ੍ਰਾਂਸਫਰ ਕਰਾ ਕੇ। ਮੈਂ sir lecturer physical education join ਕੀਤਾ ਸੀਗਾ ਇੱਥੇ।
ਠੀਕ ਆ ਜੀ।
ਤੇ ਉਦੋਂ ਗਰਾਊਂਡ ਨਹੀਂ ਸੀ ਬਣੀ ਹੁੰਦੀ ਇੱਥੇ।
ਠੀਕ ਆ ਜੀ।
ਤੇ ਪਰ ਮੇਰਾ ਸੁਪਨਾ ਸੀਗਾ ਕਿ ਮੈਂ ਗਰਾਊਂਡ ਬਣਾ ਕੇ ਬੱਚਿਆਂ ਨੂੰ ਪ੍ਰੈਕਟਿਸ ਕਰਵਾਵਾਂ, ਕਿਉਂਕਿ ਮੈਂ ਜਿਹੜਾ ਗਰਾਊਂਡ ਦੇ ਨਾਲ 2008 ਤੋਂ ਜੁੜਿਆ ਹੋਇਆ, 2008 ਤੋਂ ਐਮਪੀਐਡ ਮਾਸਟਰ ਡਿਗਰੀ ਕਰਕੇ ਮੈਂ ਆ ਗਿਆ ਸੀਗਾ।
ਠੀਕ ਹੈ ਜੀ।
ਉਸ ਤੋਂ ਬਾਅਦ ਮੈਂ ਕੋਚਿੰਗ ਤੇ ਹੀ ਆ।
ਠੀਕ ਹੈ।
ਤੇ ਮੈਂ ਕੋਈ ਪੈਸਾ ਨਹੀਂ ਲੈਂਦਾ ਕਿਸੇ ਕੋਲ, ਮੈਂ ਫ੍ਰੀ ਕੋਚਿੰਗ ਦਿੰਦਾ।
ਠੀਕ ਹੈ।
ਅੱਜ ਤੋਂ ਨਹੀਂ, ਸ਼ੁਰੂ ਤੋਂ ਮੇਰਾ ਹਾਲ ਇਹੀ ਹੈ, ਸੇਮ ਚੱਲਦਾ ਪਿਆ।
ਤੁਸੀਂ ਪਿਛਲੇ ਕਿੰਨੇ ਟਾਈਮ ਤੋਂ ਜਿਹੜਾ ਬਾਸਕਟਬਾਲ ਨਾਲ ਜੁੜੇ ਹੋਏ ਆ?
ਬਾਸਕਟਬਾਲ ਜਿਹੜਾ ਆ, ਜਦੋਂ ਮੈਂ ਤਾਂ ਖੇਡਣਾ ਸਟਾਰਟ ਕੀਤਾ, ਮੈਂ 6ਵੀਂ ਤੋਂ ਸਟਾਰਟ ਕੀਤਾ ਹੋਇਆ।
ਠੀਕ ਹੈ ਜੀ।
6 ਕਲਾਸ 'ਚ ਮੈਂ ਬਾਸਕਟਬਾਲ ਸਟਾਰਟ ਕਰਕੇ ਤੇ ਮੈਂ ਕਾਲਜਾਂ ਤੱਕ ਖੇਡਦਾ ਰਿਹਾ।
ਠੀਕ ਹੈ ਜੀ।
ਤੇ ਮੈਂ ਜੁੜਿਆ ਹੋਇਆ, ਮੇਰੀ RCF ਮੈਂ ਰਹਿੰਦਾ।
ਠੀਕ ਹੈ ਜੀ।
ਤੇ RCF ਮੈਂ ਅੱਜ ਵੀ ਜਿਹੜਾ ਗਰਾਊਂਡ ਆ, ਜਿਹੜਾ ਮੈਨੂੰ 35 ਸਾਲ ਹੋ ਗਏ ਜਾਂਦਿਆਂ ਨੂੰ ਲਗਾਤਾਰ ਗਰਾਊਂਡ।
ਅੱਛਾ।
ਤੇ ਮੈਂ ਸ਼ਾਮ ਨੂੰ ਇੱਕ ਟਾਈਮ ਜਾਣਾ ਜਾਣਾ ਗਰਾਊਂਡ ਉੱਥੇ, ਸਵੇਰੇ ਬੱਚਿਆਂ ਨੂੰ ਇੱਥੇ ਮੈਂ ਪੂਰਾ ਟਾਈਮ ਦਿੰਦਾ ਜੀ।
ਯਾਨੀ ਕਿ ਸਵੇਰੇ ਪਹਿਲਾਂ ਇੱਥੇ ਬੱਚੇ ਨੂੰ ਆ ਕੇ ਤੇ ਮੁੜ ਕੇ ਸ਼ਾਮ ਨੂੰ ਤੁਸੀਂ ਜਾ ਕੇ RCF ਗਰਾਊਂਡ ਦੇ ਵਿੱਚ ਪ੍ਰੈਕਟਿਸ ਕਰਵਾਉਂਦੇ ਆ, ਆਪ ਖੁਦ ਵਰਕਆਊਟ ਕਰਦੇ ਆ?
ਹਾਂਜੀ, ਪੂਰਾ ਟਾਈਮ, ਹਾਂਜੀ, ਬੱਚਿਆਂ ਨੂੰ। RCF, ਹਾਂਜੀ। ਗਰਾਊਂਡ ਜਾਣਾ। ਹਾਂਜੀ, ਆਪ ਹਾਂਜੀ ਸਰ।
ਤੇ ਇੱਥੋਂ ਦੀ ਰੂਟੀਨ ਬਾਰੇ ਸਾਨੂੰ ਦੱਸੋ, ਤੁਸੀਂ ਇੱਥੇ ਸਵੇਰੇ ਕਿੰਨੇ ਵਜੇ ਆ ਜਾਂਦੇ ਆ ਤੇ ਪ੍ਰੈਕਟਿਸ ਕਰਾਉਣ ਤੋਂ ਬਾਅਦ ਤੁਸੀਂ ਘਰ ਵਾਪਸ ਜਾਂਦੇ ਆ ਕਿ ਜਾਂ ਸਾਰਾ ਦਿਨ ਮੁੜ ਕੇ ਇੱਥੇ ਰਹਿੰਦੇ ਆ, ਇੱਥੇ ਦਿੰਦੇ ਆ ਸਕੂਲ?
ਸਰ, ਸਵੇਰੇ ਮੇਰਾ ਡੇਲੀ ਦਾ ਟਾਈਮ ਆ ਜੀ, 5:30 ਮੈਂ ਗਰਾਊਂਡ ਆ ਜਾਣਾ ਜੀ।
ਠੀਕ ਆ ਜੀ।
ਬੱਚੇ ਮੇਰੇ ਤੋਂ ਆਉਣ ਤੋਂ ਪਹਿਲਾਂ ਪਹੁੰਚੇ ਹੁੰਦੇ ਆ ਜੀ।
ਠੀਕ ਆ ਜੀ।
ਗਰਾਊਂਡ ਉਹਨਾਂ ਨੇ ਪੂਰੀ ਝਾੜੂ ਮਾਰ ਕੇ ਸਾਫ਼ ਕੀਤੀ ਹੁੰਦੀ ਆ, ਕਿਉਂਕਿ ਡੇਲੀ ਸਾਨੂੰ ਗਰਾਊਂਡ ਸਾਫ਼ ਕਰਨੀ ਪੈਂਦੀ ਆ। ਬੱਚੇ ਮੇਰੇ ਮਿਹਨਤੀ, ਉਹਨਾਂ ਨੇ ਸਾਫ਼ ਕੀਤੀ ਹੁੰਦੀ ਆ।
ਠੀਕ ਆ ਜੀ।
ਸਮਾਨ ਅਸੀਂ ਕੱਢ ਕੇ ਆਪਦਾ ਰੂਟੀਨ ਆਪਦੀ ਜਿਹੜੀ 5:30 ਸਟਾਰਟ ਕਰ ਦਈਦੀ ਹੈ ਡੇਲੀ।
ਦੋਸਤੋ, ਆਪਾਂ ਜਿੱਦਾਂ ਪਹਿਲਾਂ ਗੱਲ ਕੀਤੀ ਸੀ ਵੀ ਜਿਹੜੇ ਕੋਚ ਸਾਹਿਬਾਨ ਹੁੰਦੇ ਆ ਨਾ, ਉਹਨਾਂ ਦਾ ਖਿਡਾਰੀਆਂ ਦੀ ਜ਼ਿੰਦਗੀ ਵਿੱਚ ਜਾਂ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਅਹਿਮ ਰੋਲ ਹੁੰਦਾ ਤੇ ਬੱਚਿਆਂ ਨੂੰ ਅਨੁਸ਼ਾਸਨ ਸਿਖਾਉਂਦੇ ਆ, ਡਿਸਿਪਲਨ ਵਿੱਚ ਰਹਿਣਾ ਸਿਖਾਉਂਦੇ ਆ। ਓਨਾ ਕੰਮ ਬੱਚੇ ਘਰਦਿਆਂ ਦੇ ਕਹਿਣ ਤੇ ਨਹੀਂ ਕਰਦੇ ਜਿੰਨਾ ਅਨੁਸ਼ਾਸਨ ਕੋਚ ਸਾਹਿਬ ਉਹਨਾਂ ਦੇ ਵਿੱਚ ਭਰਦੇ ਆ। ਤੇ ਕੋਚ ਸਾਹਿਬ, ਪ੍ਰੈਕਟਿਸ ਕਿਵੇਂ ਚੱਲ ਰਹੀ ਆ ਬੱਚਿਆਂ ਦੀ? ਕਿੰਨੇ ਬੱਚੇ ਤੁਹਾਡੇ ਨਾਲ ਇਸ ਟਾਈਮ ਜੁੜੇ ਹੋਏ ਆ ਤੇ ਗਾਂਹ ਤੁਸੀਂ ਹੋਰ ਇਹਨਾਂ ਦੀਆਂ ਗੇਮਾਂ ਦੀ ਕੀ ਤਿਆਰੀ ਚੱਲ ਰਹੀ ਆ ਆਉਣ ਵਾਲੇ ਟੂਰਨਾਮੈਂਟਾਂ ਦੇ ਸੰਬੰਧੀ?
ਸਰ, ਮੇਰੇ ਕੋਲ ਬੱਚੇ ਜਿਹੜੇ ਆ 30 ਤੋਂ ਲੈ ਕੇ 35 ਬੱਚੇ ਮੇਰੇ ਕੋਲ ਡੇਲੀ ਆਉਂਦੇ ਆ ਜੀ ਮਾਰਨਿੰਗ।
ਮਾਰਨਿੰਗ ਹੈ, ਠੀਕ ਹੈ ਜੀ।
ਹਾਂਜੀ, ਉਹਦੇ ਵਿੱਚ ਮੇਰੇ ਕੋਲ ਅੰਡਰ 11, ਅੰਡਰ 14, ਅੰਡਰ 17, ਅੰਡਰ 19, ਇਹ ਕੈਟਾਗਰੀਜ਼ ਮੇਰੇ ਕੋਲ ਆਉਂਦੀਆਂ ਖੇਲਣ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਦੇ ਵਿੱਚ ਸਾਡੀ ਜਿਹੜੀ ਆ ਬੱਚੇ ਮੇਰੇ ਕੋਲ ਕੁਝ ਸਟੇਟ ਲੈਵਲ ਦੇ ਆ, ਡਿਸਟ੍ਰਿਕਟ ਲੈਵਲ ਦੇ ਆ, ਜਿਹੜੇ ਖੇਲੇ ਹੋਏ ਆ ਪਹਿਲਾਂ। ਹੁਣ ਸਾਡਾ ਨੈਕਸਟ ਜਿਹੜਾ ਟਾਰਗੇਟ ਆ, ਉਹ ਨੈਸ਼ਨਲ ਲੈਵਲ ਦਾ ਹੈਗਾ।
ਠੀਕ ਹੈ ਜੀ। ਹਾਂ।
ਇਸ ਵਾਰ ਅਸੀਂ ਸਾਡਾ ਟੂਰਨਾਮੈਂਟ ਆ, ਸਤੰਬਰ ਸਾਡੇ ਟੂਰਨਾਮੈਂਟ ਸਟਾਰਟ ਹੁੰਦੇ ਆ ਤੇ ਅਸੀਂ ਉਹਦੇ ਲਈ ਪ੍ਰੈਪਰੇਸ਼ਨ ਤਿਆਰੀ ਜਿਹੜੀ ਸਾਡੀ ਚੱਲਦੀ ਪਈ ਹੈ ਬੱਚਿਆਂ ਦੀ। ਤੇ ਇੱਕ ਅਗਾਂਹ ਅਗਸਤ ਦੇ ਵਿੱਚ ਟੂਰਨਾਮੈਂਟ ਆਉਣਾ ਹੈ, ਜਲੰਧਰ ਹੈਗਾ, ਉਹਦੀ ਵੀ ਤਿਆਰੀ ਨਾਲ ਨਾਲ ਅਸੀਂ ਕਰਦੇ ਪਏ ਹਾਂ ਕਿ ਟੂਰਨਾਮੈਂਟ ਬੱਚਿਆਂ ਨੂੰ ਖਿਲਾਵਾਂਗੇ ਅਸੀਂ।
ਠੀਕ ਹੈ ਜੀ। ਤੇ ਉਹ ਤੁਹਾਨੂੰ ਜਿੱਦਾਂ ਤੁਸੀਂ ਸਾਈਡ ਤੇ ਟੀਮ ਲੈ ਕੇ ਜਾਂਦੇ ਆ, ਉਹ ਕੋਈ ਤੁਹਾਨੂੰ ਸਪੈਸ਼ਲ ਫੰਡ ਆਉਂਦਾ ਕਿ ਜਾਂ ਆਪਣੇ ਖਰਚੇ ਤੋਂ ਲੈ ਕੇ ਜਾਂਦੇ ਤੁਸੀਂ?
ਹਾਂਜੀ ਸਰ। ਨਹੀਂ ਸਰ, ਜਿਹੜੇ ਓਪਨ ਟੂਰਨਾਮੈਂਟ ਦਾ ਸਾਨੂੰ ਕੋਈ ਫੰਡ ਨਹੀਂ ਆਉਂਦਾ, ਨਾ ਅਸੀਂ ਬੱਚਿਆਂ ਕੋਲ ਪੈਸਾ ਲੈਂਦੇ ਹਾਂ, ਕਿਉਂਕਿ ਬੱਚੇ ਸਾਡੇ ਕੋਲ ਮੋਸਟਲੀ ਜਿਹੜੇ ਆ ਇਹ ਸਾਰੇ ਗਰੀਬ ਘਰਾਂ ਦੇ ਪਰਿਵਾਰਾਂ ਦੇ ਬੱਚੇ ਆ।
ਠੀਕ ਹੈ ਜੀ।
ਤੇ ਇਹਨਾਂ ਦਾ ਜਿਹੜਾ ਖਰਚਾ ਸੀ, ਕੁਲਵੀਰ ਸਰ ਆ ਤੇ ਮੈਂ ਆ ਜੀ, ਅਸੀਂ ਆਪਣੀ ਪਾਕਟ ਚੋਂ ਹੀ ਜਿਹੜੀ ਸਾਡੀ ਸੈਲਰੀ ਆ ਉਹਦੇ ਚੋਂ ਹੀ ਕਰ ਲਈਦਾ ਜੀ।
ਠੀਕ ਹੈ ਜੀ। ਬਿਲਕੁਲ ਜੀ, ਇਹ ਕੰਮ ਤਾਂ ਕੋਈ ਜਿਗਰੇ ਵਾਲਾ ਹੀ ਕਰ ਸਕਦਾ, ਜਿਹਨੂੰ ਖੇਡਾਂ ਨਾਲ ਪਿਆਰ ਹੋਵੇ ਜਾਂ ਕੁਛ ਗਾਂਹ ਆਪਦੇ ਦਿਸ਼ਾ ਨਿਰਦੇਸ਼ ਬੱਚਿਆਂ ਨੂੰ ਸਹੀ ਸੇਧ ਦੇਣੀ ਹੋਵੇ, ਉਹ ਕਰ ਸਕਦਾ। ਤੇ ਸਾਨੂੰ ਇਹ ਦੱਸੋ ਵੀ ਦੂਜਾ ਜਿੱਦਾਂ ਤੁਹਾਡੇ ਕੋਲ ਇਹ ਸਾਰੇ ਸਕੂਲ ਦੇ ਬੱਚੇ ਆ ਕਿ ਜਾਂ ਬਾਹਰੋਂ ਵੀ ਆਉਂਦੇ ਆ, ਤੇ ਜੇ ਕਿਸੇ ਬਾਹਰਲੇ ਬੱਚੇ ਨੇ ਤੁਹਾਡੇ ਕੋਲ ਅੰਡਰ ਪ੍ਰੈਕਟਿਸ ਦੇ ਆਉਣਾ ਹੋਵੇ, ਉਹਦੇ ਲਈ ਤੁਸੀਂ ਚਾਰਜਸ ਵੀ ਲੈਂਦੇ ਆ ਕਿ ਨਹੀਂ ਲੈਂਦੇ? ਪਹਿਲਾਂ ਇਹ ਦੱਸੋ ਵੀ ਇਹ ਕਿੰਨੇ ਮਤਲਬ ਸਕੂਲ ਦੇ ਬੱਚੇ ਆ ਸਾਰੇ ਇਹ?
ਸਰ, ਇੱਥੇ ਸਾਡੇ ਕੋਲ ਕੁਝ ਸਕੂਲ ਦੇ ਬੱਚੇ ਵੀ ਆ ਤੇ ਕੁਝ ਬਾਹਰਲੇ ਸਕੂਲਾਂ ਦੇ ਵੀ ਆ। ਸਾਡੇ ਕੋਲ ਕੋਈ ਕੰਪਲਸਰੀ ਨਹੀਂ ਆ ਕਿ ਸਿਰਫ ਸਾਡੇ ਸਕੂਲ ਦੇ ਬੱਚੇ ਪ੍ਰੈਕਟਿਸ ਕਰ ਸਕਦੇ ਆ।
ਠੀਕ ਹੈ ਜੀ।
ਜਿਹੜਾ ਮਰਜ਼ੀ ਜਿੱਥੋਂ ਮਰਜ਼ੀ ਆ ਕੇ ਸਾਡੇ ਕੋਲ ਬੱਚਾ ਜਿਹੜਾ ਪ੍ਰੈਕਟਿਸ ਕਰ ਸਕਦਾ ਤੇ ਕੋਈ ਪੈਸਾ ਨਹੀਂ, ਇਹ ਫ੍ਰੀ ਹੈ ਜਿਹੜੀ ਅਸੀਂ ਜਿਹੜੀ ਕੋਚਿੰਗ ਬੱਚਿਆਂ ਨੂੰ ਦਿੰਦੇ ਆ ਜੀ।
ਠੀਕ ਹੈ ਜੀ। ਕੋਈ ਪੈਸਾ ਨਹੀਂ। ਦੇ ਲਓ, ਵੀਡੀਓ ਚੱਲਦੀ ਪਈ ਹੈ ਮੁੜ ਕੇ,
ਮੈਂ ਕਿਹਾ ਜੀ, ਜਦੋਂ ਤੁਸੀਂ ਸਾਡੇ ਕੋਲ ਮਰਜ਼ੀ ਆ ਜਾਓ, ਬੱਚਿਆਂ ਕੋਲ ਪੁੱਛ ਲਓਗੇ, ਤੁਹਾਨੂੰ ਕਹਿਣਗੇ ਬੱਚੇ ਫ੍ਰੀ ਆ ਜੀ। ਅਸੀਂ ਬੱਚਿਆਂ ਨੂੰ ਪੱਲਿਓਂ ਦੇ ਦਿੰਦੇ ਆ ਜੀ ਕਦੀ।
ਕਿਉਂਕਿ ਅੱਜ ਕਈ ਵਾਰੀ ਖਬਰਾਂ ਵੀ ਆ ਜਾਂਦੀਆਂ ਨਾ, ਅਸੀਂ ਤਾਂ ਪੂਰੀ ਡਿਟੇਲ ਵਿੱਚ ਤੁਹਾਡੇ ਕੋਲ ਪੁੱਛ ਰਹੇ ਆ ਵੀ ਕੱਲ ਨੂੰ ਅਸੀਂ ਵੀ ਵੀਡੀਓ ਬਣਾਉਣੀ ਹੈ, ਲੋਕ ਸਾਨੂੰ ਆ ਕੇ ਕਹਿਣ ਨਾ ਵੀ ਤੁਹਾਡੀ ਵੀਡੀਓ 'ਚ ਆਹ ਕਿਹਾ ਸੀਗਾ ਤਾਂ ਸਾਡੇ ਕੋਲ ਇੰਨੇ ਪੈਸੇ ਹੁਣ ਮੰਗ ਰਹੇ ਆ, ਕਿਉਂਕਿ ਅਸੀਂ ਵੀ ਸ਼ੁਰੂ ਤੋਂ ਸਪੋਰਟਸ ਨਾਲ ਜੁੜੇ ਰਹੇ ਆ।
ਹਾਂਜੀ, ਠੀਕ ਹੈ ਜੀ। ਹਾਂਜੀ, ਬਿਲਕੁਲ ਜੀ।
ਗਾਂਹ ਜਦੋਂ ਵੱਡੇ ਕੋਚਾਂ ਕੋਲ ਜਾਂਦੇ, ਉਹ ਇਹ ਕੁਛ ਕਰਦੇ ਵੀ ਆ, ਹਨਾ?
ਹਾਂਜੀ,
ਤੇ ਇਸ ਬਾਰੇ ਚੰਗੀ ਤਰ੍ਹਾਂ ਕਲੈਰਿਟੀ ਦੇ ਦਿਓ।
ਇਹ ਬਿਲਕੁਲ ਮੈਂ ਕਿਹਾ ਜੀ ਸਾਡੇ ਕੋਲ ਬਿਲਕੁਲ ਫ੍ਰੀ ਆ। ਮੈਂ ਫਿਰ ਦੁਬਾਰਾ ਕਹਿ ਦਿੰਦਾ ਜੀ, ਚਾਹੇ ਸਾਡੇ ਸਕੂਲ ਦਾ ਬੱਚਾ ਹੋਵੇ, ਚਾਹੇ ਸਾਡੇ ਉਹ ਕਿਸੇ ਹੋਰ ਸਕੂਲ ਦਾ ਬੱਚਾ ਕਿਸੇ ਪਿੰਡ ਦਾ ਹੋਵੇ, ਕਿਸੇ ਸਕੂਲ ਪੜ੍ਹਦਾ ਹੋਵੇ, ਸਾਡੇ ਕੋਲ ਫ੍ਰੀ ਆ ਜੀ ਇੱਥੇ।
ਠੀਕ ਹੈ ਜੀ।
ਕੋਈ ਟ੍ਰੇਨਿੰਗ, ਕੋਈ ਬਾਲ ਨਹੀਂ ਲੈ ਕੇ ਆਉਣੀ, ਕੋਈ ਕਿੱਟ ਲੈ ਕੇ ਬੱਚੇ ਕੋਲ ਨਹੀਂ ਹੈ, ਸ਼ੂ ਨਹੀਂ ਹੈ, ਅਸੀਂ ਆਪਣੇ ਕੋਲੋਂ ਦਾਂਗੇ ਜੀ। ਇਹ ਵੀ ਨਾਲ ਆ ਜੀ।
ਮੈਂ ਜਿਵੇਂ ਸਵੇਰੇ ਤੁਹਾਡੇ ਕੋਲ ਕਾਫੀ ਟਾਈਮ ਦਾ ਆ ਕੇ ਇੱਥੇ ਬੈਠਾ ਹੋਇਆ, ਮੈਂ ਤੁਹਾਨੂੰ ਵੇਖ ਰਿਹਾ, ਤੁਸੀਂ ਬੱਚੇ ਨਾਲੋਂ ਜ਼ਿਆਦਾ ਤੁਹਾਡਾ ਵੀ ਜ਼ੋਰ ਲੱਗ ਰਿਹਾ। ਤੇ ਕਈ ਜਿਹੜੇ ਕਾਗਜ਼ੀ ਕੋਚ ਹੁੰਦੇ ਆ, ਜਿਨ੍ਹਾਂ ਨੂੰ ਪਤਾ ਨਹੀਂ ਹੁੰਦਾ, ਉਹ ਬਾਹਰ ਬਹਿ ਕੇ ਹੁਕਮ ਚਲਾਉਣਾ, ਉਹਨਾਂ ਵਿੱਚ ਤੇ ਤੁਹਾਡੇ ਵਿੱਚ ਮੈਂ ਬਹੁਤ ਜ਼ਿਆਦਾ ਫਰਕ ਦੇਖਿਆ।
ਸਰ, ਜਿਹੜੀ ਕੋਈ ਵੀ ਗੇਮ ਲਾ ਲਓ ਤੁਸੀਂ, ਬਾਸਕਟਬਾਲ ਆ, ਕਬੱਡੀ ਆ, ਜਦ ਤੱਕ ਅਸੀਂ ਵਿੱਚ ਇਨਵੋਲਵ ਖੁਦ ਨਹੀਂ ਹੁੰਦੇ, ਉਦ ਤੱਕ ਬੱਚੇ ਨੂੰ ਸਿਖਾ ਹੀ ਨਹੀਂ ਸਕਦੇ।
ਬਿਲਕੁਲ, ਬਿਲਕੁਲ।
ਇਹ ਤਾਂ ਕਲਾਸ ਦੇ ਵਿੱਚ ਬੋਰਡ ਦੇ ਉੱਤੇ ਕਰਾਉਣਾ ਸੌਖਾ ਆ, ਪਰ ਜਦੋਂ ਜਿਹੜੀ ਗੇਮ ਆ, ਇਹ ਪ੍ਰੈਕਟੀਕਲ ਆ। ਜਦ ਤੱਕ ਉਹਦਾ ਪ੍ਰੈਕਟੀਕਲ ਕਰਾਂਗੇ, ਫਿਰ ਹੀ ਆਉਣਾ ਹੈ, ਅਦਰਵਾਈਜ਼ ਨਹੀਂ ਆਉਣਾ। ਅਸੀਂ ਬੱਚੇ ਨੂੰ ਦੱਸਾਂਗੇ, ਬੱਚੇ ਇੱਦਾਂ ਕਰਨਾ, ਫਿਰ ਬੱਚੇ ਸਿੱਖਣਗੇ।
ਬਿਲਕੁਲ, ਬਿਲਕੁਲ।
ਇਹ ਸਾਡੇ ਕੋਲ ਜਿਹੜੀ ਸਰ, ਇੱਕ ਮੈਂ ਦੱਸ ਦਿੰਦਾ, ਇਹ ਜਿਹੜੀ ਗਰਾਊਂਡ ਆ, ਇਹ ਸਾਨੂੰ ਕੋਈ ਸਕੂਲ ਜਿਹੜਾ ਗ੍ਰਾਂਟ ਜਿਹੜੀ ਆ, ਸਰਕਾਰ ਵੱਲੋਂ ਕੋਈ ਗ੍ਰਾਂਟ ਨਹੀਂ ਹੈ ਜੀ। ਕੋਈ ਗ੍ਰਾਂਟ ਨਹੀਂ ਜੀ। ਇਹ ਅਸੀਂ ਸਕੂਲ ਦਾ ਸਹਿਯੋਗ, ਸਾਡੇ ਟੀਚਰ ਭਾਈਚਾਰਾ ਤੇ ਸਾਡੇ ਪਿੰਡ ਦਾ ਸਹਿਯੋਗ ਤੇ ਸਾਡੇ ਕੋਈ ਬਾਹਰੋਂ ਭਾਈ NRI ਜਿਹੜੇ ਗਏ ਹੋਏ ਨੇ, ਉਹਨਾਂ ਨੇ ਸਾਨੂੰ ਜਿਹੜੀ ਮਦਦ ਕੀਤੀ ਹੈ ਗਰਾਊਂਡ ਬਣਾਉਣ ਦੇ ਵਿੱਚ ਤੇ ਸਾਡੀ ਜਿਹੜੀ ਗਰਾਊਂਡ ਆ ਫਿਰ ਜਿਹੜੀ ਪੂਰੀ ਹੋਈ ਹੈ ਜੀ।
ਹਾਂ, ਵੈਸੇ ਉਹ ਤਾਂ ਚਲੋ ਕਹਿਣਾ ਤਾਂ ਨਹੀਂ ਚਾਹੀਦਾ ਵੀ ਗੱਲ ਹੋਰ ਪਾਸੇ ਹੋ ਜੂਗੀ। ਸਰਕਾਰਾਂ ਤਾਂ ਉਹਦੇ ਉਹ ਇਸ਼ਤਿਹਾਰਾਂ 'ਚ ਬਹੁਤ ਦੇ ਰਹੀਆਂ ਵੀ ਅਸੀਂ ਸਕੂਲ ਐਂ ਕਰਤੇ, ਉਹ ਕਰ ਦਿੱਤੇ, ਪਰ ਸਰਕਾਰ ਵੱਲੋਂ ਕੋਈ ਸਹਿਯੋਗ ਨਹੀਂ। ਤੁਸੀਂ ਆਪਣੇ ਲੈਵਲ ਤੇ ਤੇ ਪਿੰਡ ਵਾਲਿਆਂ ਦੇ ਸਹਿਯੋਗ
ਹਾਂਜੀ, ਪਿੰਡ ਦਾ ਸਹਿਯੋਗ ਨਾਲ ਚੱਲ ਰਿਹਾ ਜੀ ਅਸੀਂ।
ਤੇ ਵੀਰ ਹੁਣਾਂ ਦਾ ਬਹੁਤ ਵਧੀਆ ਉਪਰਾਲਾ ਜੀ। ਬਾਕੀ ਮੈਂ ਜਿੰਨੇ ਕੁ ਮੇਰੇ ਅੰਦਰ ਸਵਾਲ ਹੈਗੇ ਮੈਂ ਪੁੱਛ ਲਏ ਆ, ਤੇ ਅਗਰ ਤੁਸੀਂ ਕੁਛ ਕੋਈ ਗੱਲਬਾਤ ਰਹਿ ਗਈ ਹੋਵੇ ਦੱਸਣਾ ਤੇ ਲੋਕਾਂ ਨੂੰ ਅਪੀਲ ਕਰਨਾ
ਮੈਂ ਸਰ ਯੂਥ ਨੂੰ, ਜਿਹੜਾ ਯੰਗ ਜਨਰੇਸ਼ਨ ਆ ਜਾਂ ਜਿਹੜੇ ਪੇਰੈਂਟਸ ਆ, ਉਹਨਾਂ ਨੂੰ ਮੈਂ ਸਰ ਦੇ ਜਿਹੜਾ YouTube channel ਆ, ਉਹਨਾਂ ਦੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਘਰਾਂ ਚੋਂ ਕੱਢ ਕੇ ਗਰਾਊਂਡਾਂ 'ਚ ਭੇਜੋ। ਉਹ ਇੱਕ ਤਾਂ ਨਸ਼ਿਆਂ ਤੋਂ ਬਚੇ ਰਹਿਣਗੇ, ਅਗਲਾ ਉਹ ਜਿਹੜੇ ਫੋਨ, TV, games, ਜਿਹੜੀਆਂ ਵੀਡੀਓ ਗੇਮਸ ਨੇ, ਉਹਨਾਂ ਤੋਂ ਬਚੇ ਰਹਿਣਗੇ ਤੇ ਜਿਹੜਾ ਆਉਣ ਵਾਲਾ ਭਵਿੱਖ ਆ ਉਹਨਾਂ ਦਾ, ਤੇ ਉਹ ਜਿਹੜਾ ਬਹੁਤ ਵਧੀਆ ਨਿਖਰ ਕੇ ਅੱਗੇ ਆਉਣਗੇ ਤੇ ਆਪਦਾ ਉਹ ਨਾਮ ਰੋਸ਼ਨ ਕਰਨਗੇ। ਤੇ ਮੈਂ ਇਹ ਵੀ ਅਪੀਲ ਕਰਦਾ ਆ ਕਿ ਉਹ ਆਪਣੇ ਬੱਚਿਆਂ ਨੂੰ ਮੇਰੇ ਕੋਲ ਕਦੋਂ ਵੀ ਭੇਜ ਸਕਦੇ ਆ। ਮੇਰਾ ਨੰਬਰ ਜਿਹੜਾ ਆ ਸਕਰੀਨ ਤੇ ਸਰ ਚਲਾ ਦੇਣਾ ਜ਼ਰੂਰ।
ਬਿਲਕੁਲ ਜੀ।
ਕਿ ਮੈਨੂੰ ਜਦੋਂ ਮਰਜ਼ੀ ਫੋਨ ਕਰਕੇ ਤੇ ਮੇਰੇ ਕੋਲ ਬੱਚਾ ਤੁਸੀਂ ਪ੍ਰੈਕਟਿਸ ਲਈ ਭੇਜ ਸਕਦੇ ਹੋ ਤੇ ਮੈਂ ਪ੍ਰੈਕਟਿਸ ਜਿਹੜਾ ਆ ਉਹ ਬੱਚੇ ਨੂੰ ਕਰਵਾਊਂਗਾ, ਚਾਹੇ ਕਿਸੇ ਵੀ ਸਕੂਲ, ਕਿਸੇ ਵੀ ਪਿੰਡ, ਕਿਸੇ ਵੀ ਸ਼ਹਿਰ ਦਾ ਹੋਵੇ।
ਤੇ ਦੋਸਤੋ,
ਹਾਂਜੀ, ਤੇ ਇੱਕ ਗੱਲ ਹੋਰ ਸਰ ਮੈਂ ਕਹਿਣਾ ਚਾਹੁੰਦਾ ਆ ਕਿ ਸਰ ਨੇ ਜਿੱਦਾਂ ਮੈਨੂੰ ਦੱਸਿਆ ਕਿ ਸਾਡੇ ਕੋਲ ਆਰਮੀ ਦੀ ਭਰਤੀ, ਪੰਜਾਬ ਪੁਲਿਸ ਦੀ ਭਰਤੀ, ਨਾਲ ਨਾਲ ਉਹਦੀ ਵੀ ਅਸੀਂ ਸਰ ਟ੍ਰੇਨਿੰਗ ਦਿੰਦੇ ਆ। ਸਾਡੇ ਕੋਲ ਬੱਚੇ ਖੇਲਦੇ ਆ, ਇਹਨਾਂ ਨੂੰ ਅਸੀਂ ਆਰਮੀ ਤੇ ਪੰਜਾਬ ਪੁਲਿਸ ਲਈ ਵੀ ਤਿਆਰ ਕਰਦੇ ਪਏ ਆ।
ਠੀਕ ਹੈ
ਕਿ ਬੱਚਾ ਫਿਜ਼ੀਕਲ ਕੱਢ ਸਕੇ, ਜੇ ਕੋਈ ਕਿਸੇ ਲੈਵਲ ਤੇ ਖੇਲਿਆ ਔਰ ਆਰਮੀ 'ਚ ਜਾਂ ਪੰਜਾਬ ਪੁਲਿਸ ਦੇ ਵਿੱਚ ਕਿਤੇ ਭਰਤੀ ਹੋ ਸਕੇ।
ਹੋ ਸਕੇ।
ਤਾਂ ਜੋ ਟਾਈਮ ਨਾਲ ਜਿਹੜੀ ਉਹਨੂੰ ਜੌਬ ਮਿਲ ਜੇ, ਆਪਦਾ ਘਰ ਸੌਖੇ ਤਰੀਕੇ ਨਾਲ ਚਲਾ ਸਕੇ। ਕਿਉਂਕਿ ਸਾਡੇ ਕੋਲ ਜਿਹੜੇ ਉਹ ਗਰੀਬ ਘਰਾਂ ਦੇ ਬੱਚੇ, ਸਾਡਾ ਮੇਨ ਟਾਰਗੇਟ ਇਹੀ ਹੁੰਦਾ ਕਿ ਬੱਚਾ ਜਲਦੀ ਤੋਂ ਜਲਦੀ ਨੌਕਰੀ ਲੈ ਲਵੇ ਸਰਕਾਰੀ।
ਠੀਕ ਹੈ ਜੀ।
ਸਰਕਾਰੀ ਲੱਗ ਕੇ ਉਹ ਕਿਤੇ ਨਾ ਕਿਤੇ ਆਪਦਾ ਵਧੀਆ ਫਿੱਟ ਹੋ ਜਾਏ ਤੇ ਆਪਦੇ ਘਰ ਪਰਿਵਾਰ ਜਿਹੜਾ ਤਰੀਕੇ ਨਾਲ ਚਲਾ ਸਕੇ।
ਤੇ ਦੋਸਤੋ, ਤੁਸੀਂ ਬਾਈ ਦੇ ਵਿਚਾਰ ਸੁਣੇ ਆ। ਇਹ ਵਿਚਾਰ ਉਸ ਬੰਦੇ ਦੇ ਹੋ ਸਕਦਾ ਜਿਹੜਾ ਖੁਦ ਮਿਹਨਤ ਕਰਕੇ ਇੱਥੋਂ ਤੱਕ ਪਹੁੰਚਿਆ ਹੋਵੇ। ਤੇ ਆਪਣਾ ਨਿੱਜੀ ਇਹਨਾਂ ਨੇ ਇਹਦੇ ਵਿੱਚ ਕੋਈ ਆਪਣਾ ਨਹੀਂ ਦੇਖਿਆ, ਪੱਲਿਓਂ ਪੈਸੇ ਖਰਚ ਕਰਕੇ ਜਾਂ ਪਿੰਡ ਦੇ ਸਹਿਯੋਗ ਨਾਲ ਬੱਚਿਆਂ ਨੂੰ ਤਿਆਰੀ ਕਰਵਾ ਰਹੇ ਆ। ਤੇ ਬਾਕੀ ਬਾਈ ਉਹਨਾਂ ਨੇ ਦੱਸਿਆ ਜਿੱਦਾਂ ਆਰਮੀ ਦੀ ਤਿਆਰੀ ਜਾਂ ਪੁਲਿਸ ਦੀ ਜਿਹੜੀ ਉਹ ਟ੍ਰੇਨਿੰਗ ਆ, ਟਰਾਇਲ ਦੀ ਟ੍ਰੇਨਿੰਗ ਆ, ਉਹ ਵੀ ਨਾਲ ਕਰਦੇ ਆ। ਤੇ ਠੀਕ ਆ ਬਾਈ ਜੀ, ਤੁਹਾਡਾ ਧੰਨਵਾਦ।
ਠੀਕ ਆ ਬਾਈ।
ਤੇ ਆਪਾਂ ਜਾਣਾ ਨਹੀਂ ਹਜੇ, ਆਪਾਂ ਕੁਲਬੀਰ ਬਾਈ ਨਾਲ ਵੀ ਗੱਲ ਕਰਨੀ ਆ। ਤੇ ਬਾਈ ਜੀ, ਆ ਜਾਓ ਮਾੜਾ ਜਿਹਾ। ਤੁਹਾਡਾ ਧੰਨਵਾਦ, ਤੁਸੀਂ ਸਾਡੇ ਨਾਲ ਰਾਬਤਾ ਕੀਤਾ ਤੇ ਆਪਾਂ ਸੰਪਰਕ ਵਿੱਚ ਆ ਕੇ ਅੱਜ ਇਕੱਠੇ ਹੋਏ ਆ। ਤੇ ਆਪਾਂ ਤੁਹਾਡੇ ਤੋਂ ਵੀ ਜਾਣਨਾ ਚਾਹੁੰਦੇ ਆ ਵੀ ਤੁਸੀਂ ਵੀ ਰੂਟੀਨ 'ਚ ਆ ਕੇ ਤੇ ਸਾਥ ਦਿੰਦੇ ਆ, ਤੇ ਬਾਈ ਹੁਣੀ ਕਿੰਨਾ ਕੁ ਦਿਲੋਂ ਮਿਹਨਤ ਕਰਾਉਂਦੇ ਆ, ਉਹਦੇ ਬਾਰੇ ਜਾਣਕਾਰੀ ਦਿਓ ਸਾਨੂੰ।
ਭਾਜੀ, ਮਿਹਨਤ ਦੀ ਗੱਲ ਕਰਦੇ ਆ ਤੇ ਜਿੰਨਾ ਹੀ ਅਸੀਂ ਝੂਠ ਬੋਲੀਏ, ਮਤਲਬ ਕਿ ਦਿਲੋਂ, ਉਹ ਵੀ ਇੱਕ ਤਾਂ ਹੁੰਦੀ ਹੈ ਨਾ ਮਿਹਨਤ ਆਪਾਂ ਫਰਜ਼ੀ, ਉਹ ਨਹੀਂ ਕੰਮ, ਦਿਲੋਂ। ਮਤਲਬ ਕਿ ਆਪਣਾ ਆਪ ਸਾਰਾ ਸਮਰਪਿਤ ਆ ਇੱਥੇ। ਹੱਲੇ ਘਰਦਿਆਂ ਨੂੰ ਓਨਾ ਟਾਈਮ ਨਹੀਂ ਦੇ ਪਾਉਂਦੇ ਜਿੰਨਾ ਕਿ ਇਹਨਾਂ ਨੇ ਸਕੂਲ ਨੂੰ ਟਾਈਮ ਦਿੱਤਾ।
ਠੀਕ ਹੈ ਜੀ।
ਤੇ ਬਹੁਤ ਜ਼ਿਆਦਾ ਹੱਲੇ ਚਲੋ ਇਹ ਮੇਰੇ ਤੋਂ 10 ਕਿਲੋਮੀਟਰ ਅੱਗੇ ਆਉਂਦੇ ਨੇ, ਫਿਰ ਵੀ ਮੇਰੇ ਤੋਂ ਲਗਭਗ ਇਹਨਾਂ ਨੇ ਇੱਥੇ ਟਾਈਮ ਸਿਰ ਆਪਾਂ ਗਰਾਊਂਡ ਦੇ ਵਿੱਚ ਇਹ ਪ੍ਰੈਜ਼ੈਂਟ ਹੁੰਦੇ ਆ।
ਠੀਕ ਹੈ ਜੀ।
ਤੇ ਬੱਚਿਆਂ ਨੂੰ ਲਗਭਗ ਜਿਹੜੀ ਚੀਜ਼ ਦੀ ਜ਼ਰੂਰਤ ਆ, ਮੈਂ ਭਾਜੀ ਆ, ਅਸੀਂ ਕਿਤੇ ਨਹੀਂ ਦੇਖਿਆ, ਭਾਵੇਂ ਜੇਬ 'ਚ ਹੋਵੇ, ਬੱਚਿਆਂ ਨੂੰ ਹਰ ਇੱਕ ਚੀਜ਼ ਪ੍ਰੋਵਾਈਡ ਕਰਾਈ ਦੀ ਆ।
ਠੀਕ ਹੈ ਜੀ।
ਠੀਕ ਹੈ ਜੀ। ਤੇ ਬਾਕੀ ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ ਬਹੁਤ ਬਹੁਤ।
ਨਹੀਂ ਨਹੀਂ, ਕੋਈ
ਤੇ ਤੁਸੀਂ ਸਾਡੀ ਇੱਕ ਵਾਰੀ ਮਾੜੀ ਰਿਕੁਐਸਟ ਕਰਨ ਤੇ ਸਾਡਾ ਤੁਸੀਂ ਸਾਥ ਦਿੱਤਾ। ਠੀਕ ਹੈ ਜੀ। ਅਸੀਂ ਇਹੀ ਚਾਹੁੰਦੇ ਹਾਂ ਕਿ ਬੱਚਿਆਂ ਦਾ ਚਲੋ ਇੱਥੇ ਸਾਡੇ ਕੋਲ ਮੌਕਾ ਮਿਲਿਆ ਸਾਨੂੰ ਵੀ ਤੇ ਬੱਚਿਆਂ ਨੂੰ ਵੀ, ਅਸੀਂ ਇਹ ਚੀਜ਼ ਜੋ ਸਾਡੇ ਕੋਲ ਹੈ ਅਸੀਂ ਉਹਨਾਂ ਨੂੰ ਦੇ ਸਕੀਏ। ਠੀਕ ਹੈ ਜੀ।
ਤੇ ਹੋਰ ਦੱਸੋ, ਬਾਈ ਹੁਣੀ ਪੂਰੇ ਟਾਈਮ ਤੇ ਆ ਜਾਂਦੇ ਜਿਵੇਂ ਆਪਾਂ ਇਹਨਾਂ ਨਾਲ ਗੱਲ
ਮੈਂ ਕਿਹਾ ਜੀ ਤੁਸੀਂ ਨਹੀਂ ਆਪ ਚੈੱਕ ਕਰਿਓ ਇੱਕ ਵਾਰੀ।
ਠੀਕ ਹੈ।
ਮੈਂ ਤਾਂ ਇਹ ਕਹਿੰਦਾ ਤੁਸੀਂ ਚਲੋ ਅਕਸਰ ਅਸੀਂ ਤਾਂ ਦੇਖਦੇ ਰਹੀਦਾ ਵਾ, ਬਾਹਰਲਾ ਬੰਦਾ ਦੱਸ ਸਕਦਾ, ਸਾਡੇ ਨਾਲੋਂ ਜ਼ਿਆਦਾ ਬਾਹਰਲੇ ਦੱਸਣਗੇ ਤੁਹਾਨੂੰ।
ਠੀਕ ਹੈ।
ਬੱਚੇ ਦੱਸਣਗੇ, ਪਿੰਡ ਵਾਲੇ ਦੱਸਣਗੇ, ਹਾਂ ਵੀ ਟੀਚਰ ਆਉਂਦਾ ਟਾਈਮ ਨਾਲ, ਨਹੀਂ ਆਉਂਦੇ।
ਤੇ ਹੋਰ ਵੀ ਗੇਮਾਂ ਦੀ ਤਿਆਰੀ ਇੱਥੇ ਕਰਵਾਈ ਜਾਂਦੀ ਹੈ ਸਕੂਲ ਦੇ ਵਿੱਚ?
ਇਹ ਹੋਰ ਸਰ ਜਿੱਦਾਂ ਅਸੀਂ ਬੈਡਮਿੰਟਨ, ਵਾਲੀਬਾਲ, ਅਸੀਂ ਗਾਂਹ ਨਾਲ ਖੋ ਖੋ ਦੀਆਂ ਟੀਮਾਂ ਤੇ ਕਬੱਡੀ ਦਾ ਹਰ ਇੱਕ ਦੀ ਗਾਂਹ ਅਸੀਂ ਉਹ ਵੀ ਟੂਰਨਾਮੈਂਟ ਆਉਣ ਵਾਲੇ ਸਮੇਂ ਉਹ ਵੀ ਨਾਲ ਤਿਆਰੀ ਕਰਾਉਂਦੇ ਪਏ।
ਉਹ ਕੋਚ ਸਾਹਿਬਾਨ ਵੱਖਰੇ ਆ ਕਿ ਜਾਂ ਤੁਸੀਂ ਹੋ?
ਨਹੀਂ, ਅਸੀਂ ਸਰ ਰਲ ਮਿਲ ਕੇ ਮਤਲਬ ਕਿ ਸਾਰੀਆਂ ਗੇਮਾਂ ਦੇ।
ਠੀਕ ਹੈ।
ਇਹ ਟਾਈਮ ਸਾਡੀ ਜਿਹੜੀ ਰੈਗੂਲਰ ਆ ਹੁਣ ਹਲੇ ਬਾਸਕਟਬਾਲ ਦੀ ਚੱਲ ਰਹੀ ਹੈ।
ਰੈਗੂਲਰ ਪ੍ਰੈਕਟਿਸ ਤੁਹਾਡੀ ਜਿਹੜੀ ਰੈਗੂਲਰ ਚੱਲ ਰਹੀ ਹੈ।
ਹਾਂਜੀ, ਉਹ ਹਲੇ ਹੁਣ ਮੌਸਮ ਦਾ ਥੋੜਾ ਹੋ ਗਿਆ, ਉਹ ਵੀ ਅਸੀਂ ਗੇਮਾਂ ਨਾਲ ਸ਼ੁਰੂ ਕਰ ਦੇਣੀ।
ਠੀਕ ਹੈ ਜੀ। ਹਾਂਜੀ। ਇਹ ਸੀ ਜੀ ਬਾਈਆਂ ਨਾਲ ਗੱਲਬਾਤ। ਤੇ ਤੁਹਾਨੂੰ ਵੀਡੀਓ ਕਿਵੇਂ ਲੱਗੀ, ਕਿਵੇਂ ਦੀ ਜਾਣਕਾਰੀ ਮਿਲੀ ਆ, ਚੰਗੀ ਮਿਲੀ ਆ ਜਾਂ ਮਾੜੀ ਮਿਲੀ ਆ, ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਤੁਸੀਂ ਜ਼ਰੂਰ ਦੱਸਿਓ ਜੀ। ਤੇ ਮਿਲਦੇ ਆ ਜੀ ਅਗਲੀ ਵੀਡੀਓ ਦੇ ਵਿੱਚ ਨਵੀਂ। ਹਾਂਜੀ ਬਾਈ, ਆਪਾਂ ਵੀਡੀਓ the and ਕਰਨ ਲੱਗੇ ਸੀਗੇ ਤੇ ਫੇਰ ਮਨ ਵਿੱਚ ਖਿਆਲ ਆਇਆ ਕਿਉਂ ਨਾ ਵੀ ਜਿਹੜੇ ਬੱਚੇ ਕੋਚ ਸਾਹਿਬ ਕੋਲ ਪ੍ਰੈਕਟਿਸ ਕਰਦੇ ਆ, ਆਪਾਂ ਉਹਨਾਂ ਤੋਂ ਵੀ ਇਹਨਾਂ ਬਾਰੇ ਕੁਝ ਜਾਣੀਏ।
ਤੇ ਕਿਤੇ ਕੋਚ ਸਾਬ ਆਪਣੀਆਂ ਗੱਲਾਂ ਕਹਿ ਕੇ ਨਾ ਚਲੇ ਜਾਣ, ਆਪਾਂ ਉਹਨਾਂ ਤੋਂ ਵੀ ਜਾਣਕਾਰੀ ਲਵਾਂਗੇ। ਕੋਚ ਸਾਬ, ਪਹਿਲਾਂ ਤੁਸੀਂ ਇਹ ਵੀ ਦੱਸਿਆ ਵੀ ਬੱਚੇ ਕੁਛ ਵਿੱਚੋਂ ਇਹਨਾਂ ਦੇ ਸਟੇਟ ਖੇਡੇ ਹੋਏ ਆ।
ਹਾਂਜੀ ਸਰ।
ਤੇ ਮਾੜਾ ਜਿਹਾ ਉਹਨਾਂ ਦਾ ਨਾਮ ਲੈ ਕੇ ਜਾਂ ਥੋੜ੍ਹਾ ਜਿਹਾ ਅੱਗੇ ਬੁਲਾ ਕੇ ਉਹ ਵੀ ਆਪਾਂ ਰੂਬਰੂ ਕਰਵਾ ਦਈਏ, ਤੇ ਫਿਰ ਆਪਾਂ ਬੱਚਿਆਂ ਤੋਂ ਜਾਣਕਾਰੀ ਲਵਾਂਗੇ ਗੇਮ ਦੇ ਬਾਰੇ।
ਸਰ, ਲਾਸਟ ਟਾਈਮ ਸਾਡੇ ਕੋਲ ਜਿਹੜੇ ਬੱਚੇ ਕੁਛ ਇਹਨਾਂ ਚੋਂ ਸਟੇਟ ਖੇਲੇ ਹੋਏ, ਜਿਹੜੇ ਮਿਹਨਤ ਕਰਦੇ ਆ ਰਹੇ ਆ ਰੈਗੂਲਰ 2 ਸਾਲਾਂ ਤੋਂ।
ਠੀਕ ਆ ਜੀ।
ਤੇ ਜਿਵੇਂ ਕਿ ਬੱਚਾ ਆਪਣੇ ਕੋਲ, ਆ ਜਾਓ ਅੱਗੇ ਆ ਜਾਓ, ਆ ਜਾ ਕਰਨ, ਆ ਜਾ, ਯਸ਼ ਆ ਜਾ, ਕਰਨ ਆ ਜਾ। ਹਾਂ, ਕਿੱਧਰ ਗਿਆ ਮਾਊ? ਆ ਜਾ ਮਾਨਵ, ਆ ਜਾ ਵੀ। ਹਾਂ, ਸ਼ੁਭਮ, ਇਹ ਸਾਡੇ ਕੋਲ ਕੁਛ ਬੱਚੇ ਜਿਹੜੇ ਸਟੇਟ ਖੇਲੇ ਹੋਏ ਆ। ਆ ਜਾ ਸ਼ੁਭਮ, ਆ ਜਾ। ਤੇ ਇਹਨਾਂ ਨੂੰ ਅਸੀਂ ਜਿਹੜੀ ਆ ਹੁਣ ਨੈਕਸਟ ਲੈਵਲ ਸਾਡਾ ਟਾਰਗੇਟ, ਬੱਚਿਆਂ ਨੂੰ ਮੈਂ ਦੱਸਿਆ ਹੋਇਆ, ਨੈਕਸਟ ਤੁਹਾਡਾ ਟਾਰਗੇਟ ਨੈਸ਼ਨਲ ਹੋਣਾ ਚਾਹੀਦਾ।
ਠੀਕ ਹੈ ਜੀ।
ਤਾਂ ਜੋ ਤੁਸੀਂ ਟਾਰਗੇਟ ਜਿਹੜਾ, ਟਾਰਗੇਟ ਨੂੰ ਆਪਾਂ ਸੈੱਟ ਕਰਨਾ, ਹਰ ਇੱਕ ਤੁਹਾਡਾ ਗੋਲ ਆ ਜਿਹੜਾ ਉਹਨੂੰ ਅਚੀਵ ਤਾਂ ਹੀ ਹੋਣਾ ਜੇ ਉਹਨੂੰ ਆਪਾਂ ਰੱਖਿਆ ਹੋਏਗਾ।
ਬਿਲਕੁਲ, ਬਿਲਕੁਲ।
ਹਾਂਜੀ। ਉਹਨਾਂ ਨੂੰ ਟਾਰਗੇਟ ਜੇ ਮੈਂ ਨੈਸ਼ਨਲ ਦਿੱਤਾ ਹੋਇਆ, ਆਪਦੀ ਪ੍ਰੈਕਟਿਸ ਕਰਨਗੇ, ਫਿਰ ਨੈਸ਼ਨਲ ਖੇਲਣਗੇ।
ਠੀਕ ਹੈ ਜੀ।
ਤੇ ਬਾਕੀ ਤੁਸੀਂ ਬੱਚਿਆਂ ਕੋਲ ਸਾਡੇ ਪੁੱਛ ਸਕਦੇ ਹੋ।
ਠੀਕ ਹੈ ਜੀ।
ਕਿ ਮਿਹਨਤ ਕਿੱਦਾਂ ਕਰਦੇ ਆ ਤੇ ਕਿਵੇਂ ਰੂਟੀਨ ਹੈਗੀ ਆ ਜੀ।
ਹਾਂ, ਪਹਿਲਾਂ ਆਪਾਂ ਇਹਨਾਂ ਦਾ ਜਿਹੜੇ ਬੱਚੇ ਸਟੇਟ ਲੈਵਲ ਖੇਡੇ ਹੋਏ ਆ, ਆਪਾਂ ਉਹਨਾਂ ਦਾ ਇਕੱਲੇ ਇਕੱਲੇ ਦਾ ਨਾਮ ਤੇ ਪਿੰਡ ਦਾ ਨਾਮ ਜ਼ਰੂਰ ਪੁੱਛਾਂਗੇ। ਤੇ ਫਿਰ ਆਪਾਂ ਇਹਨਾਂ ਕੋਲੋਂ ਕੋਚ ਸਾਹਿਬ ਬਾਰੇ ਵੀ ਜਾਣਕਾਰੀ ਲਵਾਂਗੇ। ਵੀਰ, ਆਪਣਾ ਨਾਮ ਦੱਸੋ ਪਹਿਲਾਂ।
ਮੇਰਾ ਨਾਮ ਵੰਸ਼ ਹੈ।
ਤੇ ਪਿੰਡ, ਪੂਰਾ ਨਾਮ ਦੱਸਣਾ।
ਪੂਰਾ ਨਾਮ ਵੰਸ਼।
ਤੇ ਪਿੰਡ ਕਿਹੜਾ?
ਪਿੰਡ ਸੈਦਪੁਰ।
ਸੈਦਪੁਰ, ਇਸੇ ਪਿੰਡ ਦੇ ਵਸਨੀਕ ਆ। ਤੇ ਆਪਣਾ ਨਾਮ?
ਮੇਰਾ ਨਾਮ ਯਸ਼ਪ੍ਰੀਤ ਮੱਟੂ ਹੈ ਤੇ ਪਿੰਡ ਸੈਦਪੁਰ ਹੈ।
ਠੀਕ ਹੈ ਜੀ।
ਮੇਰਾ ਨਾਮ ਜਸਕਰਨ ਹੈ, ਮੈਂ 11ਵੀਂ ਕਲਾਸ 'ਚ ਪੜ੍ਹਦਾ ਹਾਂ। ਮੇਰਾ ਪਿੰਡ ਸੈਦਪੁਰ ਹੈ।
ਨਾਮ ਪ੍ਰਿੰਸ ਹੈ, ਪਿੰਡ ਸੈਦਪੁਰ ਹੈ।
ਪੂਰਾ ਨਾਮ ਕੀ ਆ?
ਪ੍ਰਿੰਸ।
ਪੂਰਾ ਨਾਮ ਪ੍ਰਿੰਸ ਹੀ ਆ? ਤੇ ਪਿੰਡ ਸੈਦਪੁਰ ਹੀ?
ਹਾਂਜੀ।
ਠੀਕ ਆ।
ਮੇਰਾ ਨਾਮ ਇਰਾਨ ਮੱਟੂ ਹੈ, ਮੇਰੇ ਪਿੰਡ ਦਾ ਨਾਮ ਸੈਦਪੁਰ ਹੈ।
ਆਹ ਜਿਹੜਾ ਬੰਦਾ ਹੈ ਨਾ, ਇਹ ਮੈਨੂੰ ਮਿਲਦਾ ਰਹਿੰਦਾ ਆ। ਹੁਣ ਇੱਥੇ ਇਹ ਬੁੜੀਆਂ ਵਾਂਗੂ ਸ਼ਰਮਾਉਂਦਾ ਪਿਆ। ਜਿੱਦਾਂ ਉੱਥੇ ਮੇਰੇ ਨਾਲ ਆ ਕੇ ਗੱਲ ਕਰਦਾ, ਉਦਾਂ ਗੱਲ ਕਰ ਸਿੱਧੀ ਕੈਮਰੇ ਵੱਲ ਵੇਖ ਕੇ।
ਮੇਰਾ ਨਾਮ ਇਰਾਨ ਹੈ, ਮੇਰੇ ਪਿੰਡ ਦਾ ਨਾਮ ਸੈਦਪੁਰ ਹੈ।
ਠੀਕ ਆ। ਤੇ ਹੋਰ ਭਾਜੀ ਇਹਨਾਂ ਚੋਂ?
ਸਰ, ਆਹ ਦੋ ਬੱਚੇ ਆਪਣੇ ਕੋਲ।
ਅੱਛਾ, ਇਹ ਵੀ ਖੇਡੇ ਹੋਏ ਆ। ਹਾਂਜੀ। ਤੇ ਆਪਣਾ ਬੁੱਗੇ ਨਾਮ ਦੱਸੋ।
ਮੇਰਾ ਨਾਮ ਸ਼ੁਭਮ ਹੈ, ਮੈਂ 10ਵੀਂ ਜਮਾਤ ਦਾ ਵਿਦਿਆਰਥੀ ਹਾਂ, ਮੈਂ ਸੈਦਪੁਰ ਦਾ।
ਪਿੰਡ ਸੈਦਪੁਰ?
ਹਾਂਜੀ।
ਠੀਕ ਆ ਜੀ।
ਮੇਰਾ ਨਾਮ ਮਾਨਵ ਹੈ, ਮੇਰਾ ਪਿੰਡ ਸੈਦਪੁਰ ਹੈ।
ਠੀਕ ਆ ਜੀ। ਤੇ ਕਲਾਸ ਕਿਹੜੀ ਆ ਆਪਣੀ?
10th।
ਠੀਕ ਆ ਜੀ, 10ਵੀਂ ਕਲਾਸ ਆ। ਤੇ ਹੁਣ ਇੱਕ ਵੀਰ ਅੱਗੇ ਆਓ, ਆਪਾਂ ਥੋੜ੍ਹੀ ਜਿਹੀ ਤੁਹਾਡੇ ਨਾਲ ਗੱਲਬਾਤ ਕਰਨੀ ਆ। ਆ ਜਾਓ। ਤੇ ਤੁਸੀਂ ਦੇਖਣ ਵਾਲਿਆਂ ਨੂੰ ਇਹ ਦੱਸਣਾ, ਇਹ ਸੱਚੀ ਜਾਣਕਾਰੀ ਦੇਣੀ ਆ। ਤੇ ਕੋਚ ਸਾਹਿਬ ਗਰਾਊਂਡ ਕਿੰਨੇ ਵਜੇ ਪਹੁੰਚ ਜਾਂਦੇ ਆ ਤੇ ਕਿੰਨਾ ਟਾਈਮ ਤੁਹਾਨੂੰ ਪ੍ਰੈਕਟਿਸ ਕਰਾਉਂਦੇ ਆ, ਇਹ ਸਾਨੂੰ ਦੱਸੋ ਪਹਿਲਾਂ।
ਇਹ ਕੋਚ ਸਾਹਿਬ ਸਵੇਰੇ 5:30 ਵਜੇ ਗਰਾਊਂਡ ਆਉਂਦੇ ਆ, ਫੇਰ ਸਾਨੂੰ ਸਟ੍ਰੈਚਿੰਗ ਕਰਾ ਕੇ ਫੇਰ ਪ੍ਰੈਕਟਿਸ ਕਰਾਉਂਦੇ 2-2.5 ਘੰਟੇ।
ਤੇ ਠੀਕ ਆ, ਤੇ ਡੇਲੀ ਆਉਂਦੇ ਆ?
ਹਾਂਜੀ।
ਤੇ ਪੈਸੇ ਕਿੰਨੇ ਲੈਂਦੇ ਤੁਹਾਡੇ ਕੋਲੋਂ?
ਫ੍ਰੀ, ਕਿੱਟਾਂ ਵੀ ਫ੍ਰੀ, ਬੂਟ ਵੀ ਫ੍ਰੀ।
ਨਹੀਂ, ਸੱਚੀ ਸੱਚੀ ਦੱਸਣਾ।
ਸੱਚੀ ਸੱਚੀ।
ਕੋਚ ਸਾਹਿਬ ਵੱਲ ਨੂੰ ਨਹੀਂ ਵੇਖਣਾ, ਡਰ ਤਾਂ ਨਹੀਂ ਲੱਗਦਾ?
ਨਹੀਂ, ਨਹੀਂ।
ਸੱਚ ਦੱਸਣਾ।
ਸੱਚ।
ਠੀਕ ਆ?
ਹਾਂਜੀ।
ਪੱਕਾ?
ਹਾਂ।
ਤੇ ਮੈਚ ਖਿਡਾਉਣ ਲੈ ਕੇ ਜਾਂਦੇ ਆ?
ਹਾਂਜੀ।
ਤੇ ਠੀਕ ਆ ਜੀ। ਤੇ ਹੋਰ ਕੋਈ? ਆ ਮੇਰਾ ਵੀਰ ਅੱਗੇ।
ਤੇ ਆਪਾਂ ਬੱਚਿਆਂ ਤੋਂ ਵੀ ਜਾਣਕਾਰੀ ਲੈ ਕੇ ਫੇਰ ਆਪਾਂ ਇੱਥੋਂ ਜਾਣਾ ਚੰਗੀ ਤਰ੍ਹਾਂ ਚੰਗੀ ਤਰ੍ਹਾਂ, ਕਿਉਂਕਿ ਜੇ ਤੁਸੀਂ ਕੱਲ੍ਹ ਨੂੰ ਆਪਣੇ ਬੱਚੇ ਭੇਜਣੇ ਆ, ਕੱਲ੍ਹ ਨੂੰ ਕੋਈ ਆ ਕੇ ਬਲੇਮ ਨਾ ਕਰੇ ਵੀ ਸਾਡੇ ਤੋਂ ਪੈਸੇ ਲੈ ਲਏ ਆ, ਵੀਡੀਓ ਵਿੱਚ ਕੁਛ ਹੋਰ ਸੀ, ਕਹਿੰਦੇ ਕੁਛ ਹੋਰ ਸੀਗੇ ਤੇ ਕਰਦੇ ਕੁਛ ਹੋਰ ਆ। ਤੇ ਕੋਚ ਸਾਹਿਬ ਬਾਰੇ ਦੱਸੋ ਚੰਗੀ ਤਰ੍ਹਾਂ।
ਸਰ ਸਾਡੇ ਬਹੁਤ ਵਧੀਆ ਵਾ, ਰੋਜ਼ ਆਉਂਦੇ ਆ ਸਵੇਰੇ ਗਰਾਊਂਡ, ਰੈਗੂਲਰ ਗਰਾਊਂਡ ਲੱਗਦੀ ਆ ਤੇ ਵਧੀਆ ਖਿਡਾਉਂਦੇ ਆ, ਫ੍ਰੀ ਖਿਡਾਉਂਦੇ ਆ।
ਠੀਕ ਆ।
ਤੇ ਜਿਹੜਾ ਨਹੀਂ ਆਉਂਦਾ ਫੇਰ ਉਹਨੂੰ ਸੈੱਟ ਵੀ ਕਰਦੇ ਆ।
ਠੀਕ ਆ।
ਤੇ ਵਧੀਆ ਗਰਾਊਂਡ ਖਿਡਾਉਂਦੇ, ਨਾ ਪੈਸਾ ਲੈਂਦੇ ਆ ਕੋਈ।
ਆਪ ਆ ਕੇ ਬਹਿ ਜਾਂਦੇ ਬਾਹਰ?
ਨਹੀਂ ਨਹੀਂ, ਨਾਲ ਖਿਡਾਉਂਦੇ ਆ, ਵਧੀਆ ਖਿਡਾਉਂਦੇ ਆ।
ਖੇਡਦੇ ਵੀ, ਆਪ ਵੀ ਖੇਡਦੇ ਨਾਲ?
ਵਧੀਆ ਕਰਦੇ ਆ।
ਠੀਕ ਆ। ਹੋਰ ਆ ਜਾਓ ਜੀ, ਆ ਜਾਓ, ਆ ਜਾਓ। ਦੱਸੋ ਕੋਚ ਸਾਹਿਬ ਬਾਰੇ ਚਾਰ ਲਾਈਨਾਂ ਕੁਛ ਬੋਲੋ, ਉਹਨਾਂ ਤੋਂ ਵੱਖਰੀਆਂ ਲਾਈਨਾਂ ਬੋਲਣੀਆਂ।
ਇਹੋ ਜਿਹੇ ਕੋਚ ਸਾਹਿਬ ਨਹੀਂ ਸਾਨੂੰ ਕਦੀ ਲੱਭਣੇ ਜਿਹੜੇ ਸਾਨੂੰ ਫ੍ਰੀ ਖਿਡਾਉਂਦੇ। ਇਹ ਚਾਹੁੰਦੇ ਤਾਂ ਹੋਰ ਸਕੂਲ ਵੀ ਜਾ ਸਕਦੇ ਨੇ ਖਿਡਾਉਣ ਪੈਸੇ ਲੈ ਕੇ ਪ੍ਰਾਈਵੇਟ ਸਕੂਲਾਂ 'ਚ, ਪਰ ਇਹ ਸਾਨੂੰ ਫ੍ਰੀ ਖਿਡਾਉਂਦੇ ਹਨ ਤੇ ਕੋਚ ਸਾਹਿਬ ਬਹੁਤ ਵਧੀਆ ਹਨ।
ਪੈਸੇ ਕਿੰਨੇ ਲੈਂਦੇ ਤੁਹਾਡੇ ਕੋਲ?
ਪੈਸੇ ਕੋਈ ਨਹੀਂ, ਫ੍ਰੀ ਦਿੰਦੇ, ਬੂਟ ਵੀ ਫ੍ਰੀ ਦੇ ਦਿੰਦੇ, ਕਿੱਟਾਂ ਵੀ ਫ੍ਰੀ, ਜਿੰਮ ਵੀ ਲਵਾਉਂਦੇ ਆ, ਕ੍ਰਾਸ ਕੰਟਰੀ ਵੀ ਲਵਾਉਂਦੇ ਆ।
ਠੀਕ ਆ। ਤੇ ਠੀਕ ਆ ਜੀ, ਹੋਰ ਕਿਸੇ ਬੱਚੇ ਨੇ ਬੋਲਣਾ? ਆ ਜਾਓ।
ਮੇਰਾ ਨਾਮ ਗੁਰਸ਼ਾਨ ਹੈ, ਮੈਂ 10ਵੀਂ ਜਮਾਤ 'ਚ ਪੜ੍ਹਦਾ। ਮੈਂ ਮਤਲਬ PPS Nabha ਪੜ੍ਹਦਾ, ਪਟਿਆਲਾ ਕੋਲ। ਮੈਂ ਇੱਥੇ ਸਰ ਤੋਂ ਕੋਚਿੰਗ ਲੈਣ ਆਉਂਦਾ ਵਾਂ। ਸਰ ਬਹੁਤ ਵਧੀਆ ਨੇ, RCF ਤੱਕ ਤੋਂ ਵੱਡੇ ਬੱਚਿਆਂ ਨੂੰ ਸਾਡੇ ਨਾਲ ਖੇਡਣ ਵਾਸਤੇ ਲੈ ਕੇ ਆਉਂਦੇ ਨੇ ਆਪਣੀ ਗੱਡੀ 'ਚ ਬਿਠਾ ਕੇ। ਨਾਲੇ ਕੋਈ ਵੀ ਫੀਸ ਫੂਸ ਕੁਛ ਨਹੀਂ ਹੈਗਾ, ਸਾਰੇ ਬੂਟ ਸਾਰਾ ਕੁਛ ਆਪ ਜਲੰਧਰੋਂ ਲਿਆ ਕੇ ਦਿੰਦੇ ਆ ਫ੍ਰੀ ਦੇ।
ਤੇ ਤੁਹਾਡਾ ਪਿੰਡ ਕਿਹੜਾ ਆ?
ਮੇਰਾ ਟਿੱਬਾ, ਵੈਸੇ ਮੈਂ ਪੜ੍ਹਦਾ ਨਾਭੇ।
ਅੱਛਾ, ਨਾਭੇ ਪੜ੍ਹਦਾ।
ਹਾਂਜੀ।
ਤੇ ਪ੍ਰੈਕਟਿਸ ਕਰਦਿਆਂ ਨੂੰ ਕੋਚ ਸਾਹਿਬ ਕੋਲ ਕਿੰਨਾ ਸਮਾਂ ਹੋ ਗਿਆ ਤੈਨੂੰ?
ਮੈਨੂੰ ਹਜੇ 1.5 ਮਹੀਨਾ ਹੋਇਆ ਜੀ।
ਤੇ ਠੀਕ ਆ, 1.5 ਮਹੀਨੇ 'ਚ ਕੁਛ ਸਿੱਖਿਆ ਕੋਚ ਸਾਹਿਬ ਨੇ ਦੱਸਿਆ?
ਹਾਂਜੀ।
ਤੇ ਡਿਸਿਪਲਿਨ ਕਿੰਨਾ ਕੁ ਸਿਖਾਇਆ?
ਬਹੁਤ।
ਤੇ
ਜੇ ਮਤਲਬ ਕੋਈ ਵੀ ਮਤਲਬ ਕਿ ਡਿਸਿਪਲਿਨ 'ਚ ਨਹੀਂ ਹੁੰਦਾ, ਉਹਨਾਂ ਦੇ ਕਈ ਵਾਰ ਵੱਜ ਵੁੱਜ ਵੀ ਜਾਂਦੀ ਹੈ।
<laughs> ਠੀਕ ਆ ਜੀ। ਇਹ ਆਪਾਂ ਪਹਿਲਾਂ ਵੀ ਗੱਲ ਕੀਤੀ ਵੀ ਕੋਚ ਜਿਹੜਾ ਹੁੰਦਾ ਆ, ਖਿਡਾਰੀ ਨੂੰ ਇਕੱਲਾ ਖੇਡਣਾ ਹੀ ਨਹੀਂ, ਖਿਡਾਰੀ ਵਿੱਚ ਆਤਮ ਵਿਸ਼ਵਾਸ ਭਰਦਾ, ਉਹਦੇ ਵਿੱਚ ਡਿਸਿਪਲਨ ਲੈ ਕੇ ਆਉਂਦਾ ਆ। ਤੇ ਜਦੋਂ ਖਿਡਾਰੀ ਕੋਈ ਹਾਰਦਾ ਆ, ਉਹਨੂੰ ਹਾਰ ਚੋਂ ਵੀ ਸਿੱਖਣ ਲਈ ਮੌਕਾ ਦਿੰਦਾ ਆ ਕੋਚ। ਤੇ ਦੋਸਤੋ, ਇਹ ਸੀ ਆਪਣੀ ਅੱਜ ਦੀ ਵੀਡੀਓ। ਵੀਡੀਓ ਤੁਹਾਨੂੰ ਕਿਵੇਂ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਣਾ। ਅਗਰ ਨਹੀਂ ਵੀ ਚੰਗੀ ਲੱਗੀ ਤਾਂ ਆਪਣੇ ਸੁਝਾਅ ਸਾਨੂੰ ਜਰੂਰ ਦੇਣਾ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਨਵੀਂ ਜਗ੍ਹਾ, ਨਵੇਂ ਟੌਪਿਕ ਤੇ। ਤਬ ਤੱਕ ਲਈ ਰੱਬ ਰਾਖਾ।